ਗੈਂਗਸਟਰ ਬਿਲਕੁਲ ਹੈਗਾ ਮੈਂ, ਜਿਹੜਾ ਲੋਕਾਂ ਦੇ ਹੱਕਾਂ ਲਈ ਲੜਦਾ, ਗੁੰਡਾ ਵੀ ਹੈਗਾ ਮੈਂ, ਠੀਕ ਹੈ, ਜਿਹੜਾ ਸਰਕਾਰਾਂ ਨਾਲ ਲੜਦਾ, ਜਿਹੜਾ ਸਿਸਟਮ ਨਾਲ ਲੜਦਾ, ਉਹ ਗੁੰਡਾ ਹੈਗਾ। ਗੁੰਡਾ ਉਸ ਪ੍ਰਕਾਰ ਦਾ ਗੁੰਡਾ ਨਹੀਂ ਹੈਗਾ ਮੈਂ ਕਿਸੇ ਦੀ ਧੀ ਭੈਣ ਨੂੰ ਜਾਂ ਕਿਸੇ ਨੂੰ ਉਹ ਚੀਜ਼ ਕਹੀ ਜਾਣੀ।
ਉਹ ਗਾਲ ਗੁੱਸੇ 'ਚ ਕੱਢ ਹੋ ਗਈ ਸੀ ਫਿਰ?
ਚਲੋ ਯਾਰ, ਮੈਂ ਤਾਂ ਨਾ ਅਸਲ ਦੇ ਵਿੱਚ ਨਾ, ਮੈਂ ਨਾ ਥੋੜਾ ਜਿਹਾ ਨਾ, ਮੈਂ ਤਾਂ ਜਵਾਬ ਇਹ ਮੇਰੇ ਦੇ ਖਿਲਾਫ ਰੋਜ਼ ਬੋਲਦੇ ਰਹਿੰਦੇ ਨੇ, ਮੈਂ ਜਵਾਬ ਦੇਣਾ ਨਹੀਂ, ਪਰ ਜੇ ਕਿਸੇ ਨੇ ਜਵਾਬ ਲੈਣਾ, ਹਾਂ, ਦੇਣਾ ਬਣਦਾ ਵੀ ਹੈ। ਕਿਸੇ ਵੀ ਤੁਸੀਂ ਵਿਕੀਪੀਡੀਆ ਤੇ ਵੀ ਸਰਚ ਮਾਰੋਗੇ, ਮੇਰਾ ਨਾਮ ਭਗਵਾਨ ਆ, ਭਾਨਾ ਸਿੱਧੂ ਆ, ਮੇਰਾ ਨਾਮ ਵੱਖ-ਵੱਖ ਨਾਮ ਨੇਗੇ ਮੇਰੇ, ਠੀਕ ਹੈ।
ਨਹੀਂ, ਨਾਮ, ਇੱਕ ਨਾਮ ਕਿਹੜਾ ਮੇਨ?
ਮੇਰਾ ਭਾਨਾ ਸਿੰਘ ਸਿੱਧੂ ਮੇਰਾ ਨਾਮ ਆ। ਅਸਲੀ ਜਿਹੜਾ ਮੇਰਾ ਨਾਮ ਆ, ਉਹ ਸਭ ਨੂੰ ਪਤਾ ਹੀ ਆ। ਉਹ ਚਲੋ ਮੇਰਾ ਜਿਹੜਾ ਮੇਰਾ ਪਾਸਪੋਰਟ ਤੇ ਜਿਹੜਾ ਮੇਰਾ ਆਇਡੈਂਟੀ ਕਾਰਡਾਂ ਦੇ ਨਾਮ ਆ, ਉਹ ਨਾਮ ਮੈਂ ਕਈ ਵਾਰ ਇਹ ਚੀਜ਼ ਹੁੰਦਾ ਮੈਂ ਦੱਸਦਾ ਹੀ ਨਹੀਂ ਹੈਗਾ। ਲੱਭ ਲਿਆ ਆਪਣੀ ਸਰਕਾਰ, ਲੱਭ ਲਿਆ ਆਪਣੀ ਪ੍ਰਸ਼ਾਸਨ। ਵੱਡੇ ਵੱਡੇ ਲੀਡਰਾਂ ਨੂੰ, ਕਾਂਗਰਸ ਦੀ ਗੱਲ ਕਰੀਏ, ਝਾੜੂ ਵਾਲਿਆਂ ਦੀ ਗੱਲ ਕਰੀਏ, ਇਹਨਾਂ ਨੂੰ ਪੁੱਛ ਲਿਓ ਵੀ ਭਾਨੇ ਸਿੱਧੂ ਨੂੰ ਜਾ ਕੇ ਕੀ ਕੁਝ ਕਹਿੰਦੇ ਰਹੇ ਹੋ ਤੁਸੀਂ, ਕਿਸੇ ਨਾਲ ਮੈਂ ਕੰਪਰੋਮਾਈਜ਼ ਕੀਤਾ, ਹਨਾ? ਤੁਸੀਂ ਜਿੰਨੇ ਮੇਰੇ ਕੋਲੇ ਲੋਕ ਆਉਂਦੇ ਨੇ, ਜੋ ਮੈਂ ਕੁਝ ਕਰ ਰਿਹਾ, ਉਹ ਚੀਜ਼ ਨੂੰ ਉੱਥੇ ਸਮਝੋ।
ਬੀਤੇ ਦਿਨੀ ਭਾਨਾ ਸਿੱਧੂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਹਦੇ ਵਿੱਚ ਉਹਨਾਂ ਵੱਲੋਂ ਸਤਨਾਮ ਦਾਊ ਬਾਰੇ ਗੱਲ ਕੀਤੀ ਸੀ, ਉਸ ਦੇ ਵਿੱਚ
ਮਿਹਰਬਾਨੀ। ਤੁਸੀਂ ਮੇਰੇ ਨਾਲ ਗੱਲ ਛੱਡਿਆ, ਮੇਰੇ ਕੋਈ ਲੈਵਲ ਦਾ ਬੰਦੇ ਨੂੰ ਉਹਦਾ ਨਾਂ ਲੈ ਕੇ ਨਾ ਗੱਲ ਕਰਨਾ, ਮੈਂ ਉਹਦਾ ਜਵਾਬ ਦੇਊਂਗਾ।
ਉਹਨਾਂ ਨੇ ਇਲਜ਼ਾਮ ਲਾਏ ਸੀ, ਮੈਂ ਉਹੀ ਗੱਲ
ਇਲਜ਼ਾਮ ਲਾਈ ਜਾਣ ਦੇ, ਜੇ ਮੇਰੇ 36 ਇਲਜ਼ਾਮ ਲਾਉਂਦੇ ਨੇ।
ਮੈਂ ਉਹੀ ਗੱਲ
ਮੈਨੂੰ ਚਲੋ ਗੁੱਸਾ ਚੜਿਆ, ਮੈਂ ਤਾਂ ਬਸ ਰਿਪਲਾਈ ਨਹੀਂ ਸੀ ਵੈਸੇ ਕਰਨਾ। ਮੈਂ ਪਰਮਾਤਮਾ ਨੂੰ ਜਾਨ ਦੇਣੀ ਆ। ਮੈਂ ਤੈਨੂੰ ਵੀ ਇਹ ਗੱਲ ਕਹਿਣਾ ਚਾਹਣਾ, ਸਿਰਫ ਮੈਨੂੰ ਇੱਕ ਵਾਰੀ ਨਹੀਂ, ਉਹੋ ਜਿਹੇ ਬੰਦੇ ਦੋ ਤਿੰਨ ਵਾਰੀ ਗੱਲਾਂ ਬੋਲ ਚੁੱਕੇ ਨੇ, ਮੈਂ ਜਵਾਬ ਨਹੀਂ ਸੀ ਦੇਣਾ ਚਾਹੁੰਦਾ। ਪਰ ਜੇ ਜਵਾਬ ਲੈਣਾ ਵੀ ਹੈ, ਕਿਸੇ ਬੰਦੇ ਨੇ ਵੀ ਜਵਾਬ ਲੈਣਾ, ਮੇਰੇ ਘਰੇ ਆ ਜੇ, ਪ੍ਰਸ਼ਾਦਾ ਪਾਣੀ ਛਕਾਊਂਗਾ, ਜਾਂ ਜਿੱਥੇ ਮਰਜ਼ੀ ਕੈਮਰੇ ਦੇ ਸਾਹਮਣੇ ਗੱਲ ਬੈਠ ਕੇ ਇਹ ਗੱਲ ਕਹਿ ਦੇ। ਮੈਂ ਸਰਕਾਰ ਦੇ ਨਾਲ ਐਨ ਇੱਟ ਕੁੱਤੇ ਵਾਲਾ ਮੇਰਾ ਵੈਰ ਹੈ। ਮੈਂ ਸਰਕਾਰ ਨਾਲ ਕਿਸੇ ਪ੍ਰਕਾਰ ਦਾ ਕੰਪਰੋਮਾਈਜ਼ ਨਹੀਂ ਕਰਿਆ, ਮੇਰਾ ਪਰਮਾਤਮਾ ਜਾਣਦਾ, ਹਨਾ, ਮੇਰਾ ਗੁਰੂ ਜਾਣਦਾ। ਠੀਕ ਹੈ, ਚਲੋ ਮੇਰੀ ਕਈ ਵਾਰੀ ਬੋਲ ਬਾਣੀ ਮਾੜੀ ਹੁੰਦੀ ਆ, ਮੈਂ ਗੁੱਸੇ ਦੇ ਵਿੱਚ ਜ਼ਰੂਰ ਆ ਜਾਂਦਾ। ਇਹੋ ਜਿਹੇ ਦਾਊ ਤਾਊ, ਇਹੋ ਜਿਹੇ ਬਥੇਰੇ ਨੇਗੇ, ਠੀਕ ਹੈ, ਅੱਡੀ ਚੋਟੀ ਦਾ ਜ਼ੋਰ ਲਾ ਲਿਆ ਸਰਕਾਰ ਨੇ, ਨਾ ਅੱਜ ਦਾ ਮੈਂ ਇਹਨਾਂ ਦਾ ਕੱਲ ਨਾ ਕੱਲ ਚੁੱਕਿਆ। ਠੀਕ ਹੈ, ਇਸ ਕਰਕੇ ਅੱਜ ਵੀ ਹਾਈ ਕੋਰਟ ਦੇ ਵਿੱਚ ਸਿਰਫ ਇਸ ਕਰਕੇ ਆਇਆ ਵੀ ਕਿਸੇ ਨੇ ਮੇਰੇ ਖਿਲਾਫ ਉਹਦੀ ਰਿਪਲਾਈ ਦੇਣਾ ਸੀਗਾ। ਰੋਜ਼ ਤਰੀਕਾਂ ਦੇ ਉੱਪਰ ਹੋਣਾ, ਠੀਕ ਹੈ, ਆਹ ਹਫ਼ਤੇ ਦੇ ਵਿੱਚ ਕਿੰਨੀਆਂ ਤਰੀਕਾਂ ਸੀਗੀਆਂ, ਪਰਚੇ ਦੇਖ ਲੈ ਕਿੰਨੇ ਨੇਗੇ, ਅਬੋਹਰ ਦੇ ਵਿੱਚ ਜਿਹਨਾਂ ਦੇ ਚਲਾਨ ਹੀ ਨਹੀਂ ਪੇਸ਼ ਕਰੇ, ਕਿੰਨੇ ਉਹ ਚੀਜ਼ਾਂ ਦੇ ਵਿੱਚ ਹੋਈਆਂ ਨੇਗੀਆਂ। ਭਾਨੇ ਦੇ ਨਾਲ ਕਿਸੇ ਦਾ ਮੁਕਾਬਲਾ, ਗੁਰੂ ਸਾਹਿਬ ਨੇ ਦਾਤ ਬਖਸ਼ੀ ਆ ਪ੍ਰਮਾਤਮਾ ਨੇ, 2 ਲੱਖ ਦਾ ਬੰਦੇ ਦਾ ਇਕੱਠ ਭਾਨੇ ਦੇ ਪਿੰਡ ਹੀ ਹੁੰਦਾ। ਆਹ ਨੌਜਵਾਨ ਇੰਨੇ ਖੜੇ ਨੇ, ਕਿੰਨੇ ਲੈ ਕੇ ਆ, ਉਹ ਉੱਥੇ ਨੌਜਵਾਨ ਖੜੇ ਨੇਗੇ। ਅੱਜ ਗੱਡੀਆਂ ਕਿੰਨੀਆਂ ਸੀਗੀਆਂ? 10-12 ਗੱਡੀਆਂ ਨਾ ਸਾਡੀਆਂ ਤੇ ਨਾਲ ਆਈਆਂ ਹੋਈਆਂ, ਕਿਸੇ ਨਾਲ ਇੱਕ ਬੰਦੇ ਨੇ ਗੱਡੀ ਨਹੀਂ ਤੁਰਦੀ। ਆਹ ਨੌਜਵਾਨ ਪਹਿਲੇ ਬੋਲ ਦੇ ਨਾਲ ਤੁਰਦੇ ਨੇਗੇ। ਦੱਸੋ ਇਹਨਾਂ ਨੂੰ ਕੋਈ ਮੈਂ ਤੇਲ ਪਵਾਇਆ, ਹੋਰ ਕੀਤਾ?
ਉਹ ਕਹਿੰਦਾ ਮੈਂ ਤਾਂ ਨਾਮ, ਕਹਿੰਦਾ ਮੈਂ ਨਾਮ ਨਹੀਂ, ਕਹਿੰਦਾ ਮੈਂ ਨਾਮ ਹੀ ਨਹੀਂ ਲਿਆ।
ਭਾਨੇ ਨੂੰ ਟਾਰਗੇਟ ਉਹ ਚੀਜ਼, ਮੈਂ ਕਹਿਣਾ ਵੀ ਇੱਕ ਵੀ ਤੁਸੀਂ, ਮੈਂ ਪਰਮਾਤਮਾ ਜਾਣਦਾ ਯਾਰ, ਵੀ ਇਹ ਗੱਲਾਂ ਦਾ ਵੈਸੇ ਮੈਂ ਜਵਾਬ, ਮੈਂ ਕਹਿਣਾ ਇੱਕ ਬੰਦਾ ਸਾਹਮਣੇ ਲਿਆ ਕੇ ਬਿਠਾਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰ ਨਾਜ਼ਰ ਰੱਖ ਕੇ ਇਹ ਗੱਲ ਕਹਿ ਸਕਦਾ ਵੀ ਜੇ ਮੈਂ ਕਿਸੇ ਵੀ ਇੱਕ ਏਜੰਟ ਤੋਂ ਜਾਂ ਜਿਹਤੋਂ ਮੈਂ ਪੈਸੇ ਲੋਕਾਂ ਨੇ ਦਵਾਏ ਨੇ ਜਾਂ ਜਿਹਦੇ ਏਜੰਟ ਤੋਂ ਜਿਹਨੇ ਲੈਣੇ ਸੀ ਉਹਦੇ ਮੋੜੇ ਨੇਗੇ, ਲੈਣ ਵਾਲੇ ਜਾਂ ਦੇਣ ਵਾਲੇ ਦੇ ਇੱਕ ਵੀ ਰੁਪਿਆ ਖਾਧਾ ਹੋਵੇ, ਮੈਂ ਗੁਰੂ ਘਰ ਜਾ ਕੇ ਇਸ ਚੀਜ਼ ਨੂੰ ਨੇਮ ਕਰ ਸਕਦਾ। ਪਰਮਾਤਮਾ ਦਾ ਜਾ ਕੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੂੰ ਮੰਨਣ ਵਾਲਾ ਬੰਦਾ। ਸਵੇਰੇ ਮੈਂ 4:30 ਵਜੇ, 5 ਵਜੇ ਉੱਠ ਖੜਦਾ, ਮੈਂ ਉੱਠ ਖੜਦਾ। ਦਾੜ੍ਹੀ ਕੇਸ ਰੱਖਣ ਨਾਲ ਕੋਈ, ਠੀਕ ਹੈ ਨਾ ਗੱਲ, ਆਪਣੇ ਆਪ ਨੂੰ ਉਹ ਚੀਜ਼ ਨੂੰ ਸਾਬਤ ਕਰ ਸਕਦਾ? ਮੇਰਾ ਪਰਮਾਤਮਾ ਜਾਣਦਾ। ਠੀਕ ਹੈ, ਇਲਜ਼ਾਮ ਲਾਉਣ ਨੂੰ ਲਾਈ ਚਲੋ, ਇਲਜ਼ਾਮ ਲਾਉਣ ਨੂੰ ਤਾਂ ਇਹ ਤਾਂ ਮੇਰੀ ਮਸ਼ਹੂਰੀ ਕਰ ਰਹੇ ਨੇ ਕਿ ਮੈਂ ਕਹਿਣਾ ਮੇਰੇ ਖਿਲਾਫ ਕੋਈ ਨਾ ਕੋਈ ਬੋਲੇ, ਕੁੱਤਾ ਬਿੱਲਾ ਭੌਂਕੇ, ਇਹੋ ਜਿਹੇ ਕੁੱਤੇ ਬਿੱਲੇ ਪਈ ਭੌਂਕੇ ਨੇ, ਭੌਂਕ ਕੇ ਬਹਿ ਗਏ, ਮੈਨੂੰ ਕੋਈ ਇਸ ਚੀਜ਼ ਦਾ ਫਰਕ ਨਹੀਂ ਹੈਗਾ।
ਪਰ ਉਹ ਕਹਿੰਦਾ ਕਿ 2022 ਤੋਂ
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹੋ ਜਿਹਾ ਮੈਂ ਤੈਨੂੰ ਛੱਡ ਯਾਰ ਉਸ ਗੱਲ ਦਾ।
2022 ਤੋਂ ਜਾਣਦਾ ਕੌਣ ਸੀ ਉਹਨਾਂ ਨੂੰ? ਕਹਿੰਦਾ ਮੈਂ ਇੰਨੇ ਏਜੰਟਾਂ ਤੋਂ ਪੈਸੇ ਦਵਾਤੇ, ਕਹਿੰਦਾ ਕਿ ਭਾਨਾ ਤਾਂ ਜੰਮਿਆ ਵੀ ਨਹੀਂ ਸੀ ਉਦੋਂ।
ਤੂੰ ਛੱਡ ਇਹੋ ਜਿਹੀਆਂ ਗੱਲਾਂ ਦਾ, ਉਹ ਭਰਾ ਹੈ, ਠੀਕ ਹੈ ਨਾ ਗੱਲ, ਮੈਂ ਉਹਨੂੰ ਭਰਾ ਹੀ ਕਹਿਣਾ, ਪਰ ਉਹਨੂੰ ਇਹ ਨਹੀਂ ਚੀਜ਼ ਪਤਾ ਵੀ ਜਦੋਂ ਲਹਿਰਾਂ ਨੌਜਵਾਨ ਚੜ੍ਹ ਕੇ ਆਉਂਦੇ ਨੇਗੇ, ਉਦੋਂ ਉਹਨਾਂ ਦੀਆਂ ਉਮਰਾਂ ਬੜੀਆਂ ਛੋਟੀਆਂ ਹੁੰਦੀਆਂ ਨੇਗੀਆਂ, ਉਹ ਵੱਡੇ ਵੱਡੇ ਕੰਮ ਕਰ ਜਾਂਦੇ ਨੇਗੇ। ਇੱਥੇ ਵੱਡੇ ਵੱਡੇ ਮਹਾਨ ਗੱਲਾਂ ਕਹਾਉਣ ਵਾਲੇ ਵੀਰ ਜੀ ਉੱਥੇ ਹੀ ਰਹਿ ਜਾਂਦੇ ਨੇਗੇ। ਠੀਕ ਹੈ ਨਾ ਗੱਲ? ਮੈਂ ਤੈਨੂੰ ਅੱਜ ਵੀ ਗੱਲ ਕਹਿਣਾ ਵੀ ਆਹ ਨੌਜਵਾਨ ਖੜ੍ਹੇ ਨੇਗੇ, ਤੂੰ ਇਹੋ ਜਿਹੇ ਸਾਰੇ ਲਿਆ ਕੇ ਦਿਖਾ ਦਿਓ, ਐ ਖੜ੍ਹੇ ਛੁਰੀਆਂ ਵਰਗੇ ਨੌਜਵਾਨ। ਉਮਰਾਂ ਮਾਇਨੇ ਨਹੀਂ ਰੱਖਦੀਆਂ। ਇੱਥੇ ਤਾਂ ਬੜੇ ਸਾਲਾਂ ਸਾਲਾਂ ਲੱਗੇ ਨੇ। ਇਦੂੰ ਮੇਰੇ ਤੋਂ, ਮੈਂ ਹੁਣ ਕਿੰਨੇ ਟਾਈਮ ਦਾ ਲੱਗਾ, ਮੇਰੇ ਤੋਂ ਕੋਈ ਵੱਡਾ ਆ ਕੇ ਬੰਦਾ ਕਾਰਜ ਕਰ ਜੇ ਬਈ ਠੀਕ ਆ, ਧੰਨਵਾਦ, ਕਰ ਸਕਦਾ ਕੋਈ ਕਾਰਜ, ਕਿਸੇ ਵੀ ਪ੍ਰਕਾਰ ਦਾ ਕਰ ਸਕਦਾ। ਕਿਹੜਾ ਕਪੜਾ ਇਨਸਾਨੀਅਤ ਦੀ ਕਦੋਂ ਕੋਈ ਲੜਾਈ ਲੜ ਲੇ। ਤੂੰ ਮੈਨੂੰ ਗੱਲ ਦੱਸ ਯਾਰ, ਮੈਂ ਤੈਨੂੰ ਦੋ ਤਿੰਨ ਉਦਾਹਰਨਾਂ ਦੇ ਕੇ ਦੱਸਦਾ। ਤੂੰ ਮੇਰੇ ਘਰੇ ਆ ਜੀਂ ਬੁੱਧਵਾਰ ਨੂੰ, ਤੂੰ ਮੇਰੇ ਘਰੇ ਆ ਜੀਂ, ਮੈਂ ਸਰੇਆਮ ਲੋਕਾਂ ਦੇ ਵਿੱਚ ਬਹਿਣਾ। ਮੈਂ ਕੋਈ ਇਹ ਨਹੀਂ ਬਹਿੰਦਾ ਕਿ ਮੈਂ ਅੰਦਰ ਕਮਰੇ 'ਚ ਬੈਠ ਕੇ ਇਕੱਲਾ ਗੱਲ ਕਰ ਰਿਹਾ। ਮੈਂ ਲੋਕਾਂ ਦੇ ਵਿੱਚ ਬੈਠਾ ਹੁੰਨਾ, ਲੋਕਾਂ ਦੇ ਫੋਨ ਸਾਰਾ ਕੁਝ ਚੱਲਦੇ ਨੇਗੇ। ਮੈਂ ਲੋਕਾਂ ਦੇ ਹਰ ਥਾਂ ਤੇ ਜਾਨਾ, ਮੈਨੂੰ ਲੋਕ ਐਡੇ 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 ਪ੍ਰੋਗਰਾਮ ਤੇ ਬੁਲਾਉਂਦੇ। ਪੂਰੇ ਯੂਰਪ ਦੇ ਵਿੱਚ ਮੈਂ ਤੈਨੂੰ ਗੱਲ ਦੱਸਦਾ, ਪੂਰੇ ਯੂਰਪ ਦੇ ਵਿੱਚ ਮੈਂ 12 ਦੇਸ਼ ਘੁੰਮ ਕੇ ਆਇਆ। ਯੂਰਪ ਦੇ ਵਿੱਚ ਤੂੰ ਇਹ ਹਿਸਾਬ ਲਾ ਲਾ, ਗੁਰੂ ਘਰਾਂ ਦੇ ਵਿੱਚ ਮੈਨੂੰ ਬੁਲਾਇਆ, ਐਡੇ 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 ਪ੍ਰੋਗਰਾਮਾਂ ਦੇ ਵਿੱਚ ਮੈਨੂੰ ਬੁਲਾਇਆ। ਸਮਝਣ ਵਾਲੀ ਗੱਲ ਆ, ਉਹ ਮਹਾਰਾਜ ਦੀ ਕਿਰਪਾ ਹੀ ਆ, ਲੋਕਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ। ਪੂਰੇ ਯੂਰਪ ਦੇ ਜਦੋਂ ਮੈਂ ਜਾ ਕੇ ਸਟੇਜਾਂ ਤੇ ਬੋਲਦਾ ਸੀ ਨਾ, ਜਾਂ ਘਰੇ ਜਾ ਕੇ ਉੱਥੇ ਗਰਾਊਂਡਾਂ ਜਾ ਕੇ ਬੋਲਦਾ ਸੀ, ਪਰਮਾਤਮਾ ਦੀ ਸਹੁੰ, ਹੁਣ ਮੈਂ ਰਹਿਰਾਸ ਸਾਹਿਬ ਦਾ ਪਾਠ ਕਰਨਾ ਇਦੋਂ ਬਾਅਦ ਚ, ਮੈਨੂੰ ਐ ਲੋਕ ਹਜ਼ਾਰਾਂ ਹਜ਼ਾਰਾਂ ਯੂਰੋ ਕੱਢ ਕੇ ਖੜ੍ਹ ਜਾਂਦੇ ਸੀਗੇ ਵੀ ਆਹ ਚੱਕ, ਤੂੰ ਪੰਜਾਬ ਦੀ ਲੜਾਈ ਲੜਦਾ। ਇੱਕ ਵੀ ਰੁਪਿਆ ਉੱਥੋਂ ਲੈ ਕੇ ਆਵਾਂ ਹੋਵਾਂ, ਆਹ ਥੱਲੇ ਕੋਈ ਵੀ ਭਰਾ ਸਾਬਤ ਕਰ ਦੇ, ਉੱਥੋਂ ਐ ਪੈਸੇ ਕੋਈ ਲੈ ਕੇ ਆਇਆ ਹੋਵਾਂ। ਉਹ ਪੈਸੇ, ਇਹ ਚੀਜ਼ ਮਹੱਤਤਾ ਨਹੀਂ ਰੱਖਦੀ। ਜੇ ਤੁਸੀਂ ਕਹਿੰਦੇ ਹੋ ਭਾਨੇ ਦੇ ਖਰਚੇ ਕਿੱਥੋਂ ਚੱਲਦੇ ਨੇ, ਭਾਨੇ ਨੇ ਕੀ ਕੀਤਾ, ਭਾਨਾ ਸਾਰੇ ਕੰਮ ਕਰਨ ਜਾਣਦਾ, ਭਾਨਾ ਕਿਰਤ ਵੀ ਕਰਨ ਜਾਣਦਾ, ਭਾਨੇ ਨੇ ਖੇਤੀ ਵੀ ਕੀਤੀ ਆ, ਭਾਨੇ ਨੇ ਵੀਡੀਓ ਵੀ ਬਣਾਈਆਂ ਨੇ, ਭਾਨੇ ਦੇ ਗੀਤਾਂ ਦੇ ਵਿੱਚ ਵੀ ਕੰਮ ਕੀਤਾ। ਲੱਖ ਲੱਖ ਰੁਪਈਆ ਮੈਂ ਇੱਕ ਇੱਕ ਗੀਤ ਦਾ ਲੈਂਦਾ ਰਿਹਾ। ਮੈਂ YouTube, Facebook ਸਾਰੇ ਕਾਸੇ ਤੋਂ ਮੈਂ ਪੈਸੇ ਕਮਾਏ ਨੇਗੇ। ਠੀਕ ਹੈ ਨਾ ਗੱਲ? ਗੱਲ ਇਹ ਚੀਜ਼ ਮਾਇਨੇ ਨਹੀਂ ਰੱਖਦੀ ਵੀ ਭਾਨੇ ਦਾ ਇਹ ਆ, ਭਾਨਾ ਐਡਾ ਵੀ, ਠੀਕ ਹੈ ਨਾ ਗੱਲ, ਐਡਾ ਵੀ ਕਿਸੇ ਗੱਲ ਤੋਂ ਕਮਜ਼ੋਰ ਨਹੀਂ ਹੈਗਾ।
ਤੁਸੀਂ ਸਾਈਬਰ ਗੈਂਗਸਟਰ ਹੋ, ਗੁੰਡੇ ਹੋ?
ਕਿਵੇਂ?
ਉਹ ਕਹਿੰਦਾ ਕਿ ਸਾਈਬਰ ਗੈਂਗਸਟਰ ਹੈ ਇਹ, ਗੁੰਡਾ ਹੈ ਕਿ ਜਿਹੜਾ ਗਾਲਾਂ ਕੱਢਦਾ ਹੈ।
ਗੈਂਗਸਟਰ ਬਿਲਕੁਲ ਹੈਗਾ ਮੈਂ, ਜਿਹੜਾ ਲੋਕਾਂ ਦੇ ਹੱਕਾਂ ਲਈ ਲੜਦਾ। ਗੁੰਡਾ ਵੀ ਹੈਗਾ ਮੈਂ, ਠੀਕ ਹੈ, ਜਿਹੜਾ ਸਰਕਾਰਾਂ ਨਾਲ ਲੜਦਾ, ਜਿਹੜਾ ਸਿਸਟਮ ਨਾਲ ਲੜਦਾ, ਉਹ ਗੁੰਡਾ ਹੈਗਾ। ਗੁੰਡਾ ਉਸ ਪ੍ਰਕਾਰ ਦਾ ਗੁੰਡਾ ਨਹੀਂ ਹੈਗਾ ਮੈਂ ਕਿਸੇ ਦੀ ਧੀ ਭੈਣ ਨੂੰ ਜਾਂ ਕਿਸੇ ਨੂੰ ਉਹ ਚੀਜ਼ ਕਹੀ ਜਾਣੀ। ਠੀਕ ਹੈ, ਜਿਹੜੇ ਨੇ ਸਾਈਬਰ ਦੇ ਵਿੱਚ ਕੀ ਆ, ਚਲੋ ਯਾਰ, ਮੈਂ ਤਾਂ ਨਾ ਅਸਲ ਦੇ ਵਿੱਚ ਨਾ, ਮੈਂ ਨਾ ਥੋੜ੍ਹਾ ਜਿਹਾ ਨਾ, ਮੈਂ ਤਾਂ ਜਵਾਬ ਇਹ ਮੇਰੇ ਦੇ ਖਿਲਾਫ ਰੋਜ਼ ਬੋਲਦੇ ਰਹਿੰਦੇ, ਮੈਂ ਜਵਾਬ ਦੇਣਾ ਨਹੀਂ, ਪਰ ਜੇ ਕਿਸੇ ਨੇ ਜਵਾਬ ਲੈਣਾ, ਹਾਂ, ਦੇਣਾ ਬਣਦਾ ਵੀ ਹੈ।
ਉਹ ਗਾਲ ਗੁੱਸੇ 'ਚ ਕੱਢ ਹੋ ਗਈ ਸੀ ਫਿਰ?
ਕਿਸੇ ਵੀ ਲੀਡਰ ਦਾ, ਕਿਸੇ ਵੀ ਪੋਲੀਟੀਕਲ ਬੰਦੇ ਤੋਂ, ਜਿਵੇਂ ਮੈਂ ਮੰਗਦਾ ਹੁੰਦਾ ਨਾ, ਜਵਾਬ ਦੇਣਾ ਲੈਂਦਾ ਵੀ ਹੈ, ਪਰ ਜਵਾਬ ਸਾਹਮਣੇ, ਆਹਮਣੇ ਸਾਹਮਣੇ ਆ ਕੇ ਸਾਬਤ ਕਰੇ ਬੰਦਾ ਜਿਹੜੀ ਗੱਲ ਬੋਲ ਰਿਹਾ, ਹਨਾ, ਜਿਹੜੀ ਉਹ ਗੱਲ ਬੋਲ ਰਿਹਾ। ਕਿਤੇ ਕਹਿ ਦੇਣਾ ਭਾਨੇ ਨੇ ਜ਼ਮੀਨ ਤੇ ਕਬਜ਼ਾ ਕਰਿਆ ਜੀ, ਕਿਸੇ ਨੇ ਵੀ ਕੋਈ ਵੀ।
ਪਰਚੇ ਜਿਹੜੇ ਹੋਏ ਹੋਏ ਆ ਭਾਨੇ, ਜੇ ਲੁਧਿਆਣੇ ਦੇ ਵਿੱਚ ਜਾਂ ਹੋਰ ਕਿਤੇ ਵੀ ਤੁਸੀਂ ਕਹਿ ਰਹੇ ਹੋ, ਉਹਨਾਂ ਵੱਲੋਂ ਕਿਹਾ ਗਿਆ ਕਿ ਅਲੱਗ-ਅਲੱਗ ਨਾਮ ਤੋਂ ਹੈ, ਭਗਵਾਨ ਤੇ ਕਾਕੇ ਕੇ ਨਾਮ ਤੋਂ, ਇਹ ਕੀ ਚੱਕਰ ਹੈ?
ਨਾਮ ਮੇਰਾ ਨਾਂ ਹੁਣ ਤੁਸੀਂ, ਮੇਰਾ ਨਾਂ ਤੁਸੀਂ ਵਿਕੀਪੀਡੀਆ ਤੇ ਵੀ ਸਰਚ ਮਾਰੋਗੇ, ਮੇਰਾ ਨਾਂ ਭਗਵਾਨ ਆ, ਭਾਨਾ ਸਿੱਧੂ ਆ, ਮੇਰਾ ਨਾਮ ਵੱਖ-ਵੱਖ ਨਾਮ ਨੇਗੇ ਮੇਰੇ, ਠੀਕ ਹੈ।
ਨਹੀਂ, ਨਾਮ ਇੱਕ ਨਾਮ ਕਿਹੜਾ ਮੇਨ?
ਮੇਰਾ ਭਾਨਾ ਸਿੰਘ ਸਿੱਧੂ ਮੇਰਾ ਨਾਮ ਆ। ਅਸਲੀ ਜਿਹੜਾ ਮੇਰਾ ਨਾਮ ਆ, ਉਹ ਸਭ ਨੂੰ ਪਤਾ ਹੀ ਆ। ਉਹ ਚਲੋ ਮੇਰਾ ਜਿਹੜਾ ਮੇਰਾ ਪਾਸਪੋਰਟ ਤੇ ਜਿਹੜਾ ਮੇਰਾ ਆਇਡੈਂਟੀ ਕਾਰਡਾਂ ਦੇ ਨਾਮ ਆ, ਉਹ ਨਾਮ ਮੈਂ ਕਈ ਵਾਰ ਇਹ ਚੀਜ਼ ਹੁੰਦਾ ਮੈਂ ਦੱਸਦਾ ਹੀ ਨਹੀਂ ਹੈਗਾ। ਲੱਭ ਲਿਆ ਆਪਣੀ ਸਰਕਾਰ, ਲੱਭ ਲਿਆ ਆਪਣੀ ਪ੍ਰਸ਼ਾਸਨ, ਸਭ ਠੀਕ ਆ ਨਾ ਗੱਲ। ਮੇਰਾ ਨਾਮ ਭਾਨਾ ਸਿੰਘ ਸਿੱਧੂ, ਮੇਰੀ ਮੈਨੂੰ ਬਹੁਤ ਹੀ ਮਹਾਨ ਪੁਰਸ਼ਾਂ ਵੱਲੋਂ ਮੇਰਾ ਨਾਮ ਭਾਨਾ ਰੱਖਿਆ ਗਿਆ ਸੀਗਾ, ਠੀਕ ਹੈ? ਬਹੁਤ ਮਹਾਨ ਪੁਰਸ਼ਾਂ ਵੱਲੋਂ, ਜਿਹੜਾ ਕਿ ਆਪਣਾ ਗੁਰਦੁਆਰਾ ਸਾਹਿਬ ਅੜੀਸਰ ਨਹੀਂ ਹੈਗਾ, ਉੱਥੇ ਮੇਰੀ ਮਾਂ ਜਾਂਦੀ ਹੁੰਦੀ ਸੀ। ਅੱਜ ਤਾਂ ਹੁਣ ਉੱਥੇ ਹਰੇਕ ਹੀ ਜਾਂਦੇ ਨੇਗੇ। ਉੱਥੇ ਮਹਾਂਪੁਰਸ਼ਾਂ ਨੇ ਮੇਰਾ ਨਾਮ ਭਾਨਾ ਦਿੱਤਾ ਸੀਗਾ, ਠੀਕ ਹੈ? ਇਸ ਕਰਕੇ ਇਹ ਜਿਹੜੀ ਗੱਲ ਆ, ਇਹ ਭਾਨਾ ਇਹ ਕਰਦਾ, ਭਾਨਾ ਜੋ ਕਰਦਾ, ਇਹ ਤਾਂ ਚੀਜ਼ਾਂ ਚੱਲਦੀਆਂ ਹੀ ਰਹਿਣੀਆਂ ਨੇਗੀਆਂ, ਕਿਉਂਕਿ ਤੁਸੀਂ ਮੇਰਾ ਮਹਾਰਾਜ ਜਾਣਦਾ, ਮੇਰਾ ਪਰਮਾਤਮਾ ਜਾਣਦਾ, ਹਨਾ? ਆ ਵੱਡੇ ਵੱਡੇ ਲੀਡਰਾਂ ਨੂੰ, ਕਾਂਗਰਸ ਦੀ ਗੱਲ ਕਰੀਏ, ਝਾੜੂ ਵਾਲਿਆਂ ਦੀ ਗੱਲ ਕਰੀਏ, ਇਹਨਾਂ ਨੂੰ ਪੁੱਛ ਲਿਓ ਵੀ ਭਾਨੇ ਸਿੱਧੂ ਨੂੰ ਜਾ ਕੇ ਕੀ ਕੁਝ ਕਹਿੰਦੇ ਰਹੇ ਹੋ ਤੁਸੀਂ, ਕਿਸੇ ਨਾਲ ਮੈਂ ਕੰਪਰੋਮਾਈਜ਼ ਕੀਤਾ, ਹਨਾ? ਤੁਸੀਂ ਜਿੰਨੇ ਮੇਰੇ ਕੋਲੇ ਲੋਕ ਆਉਂਦੇ ਨੇ, ਜੋ ਮੈਂ ਕੁਝ ਕਰ ਰਿਹਾ, ਉਹ ਚੀਜ਼ ਨੂੰ ਉੱਥੇ ਸਮਝੋ।
ਪਰ ਮੈਂ ਦੋ